ਮੈਂ ਹਾਂ ਜਸਨੂਰ ਤਵਨ। ਗਠੀਏ ਦੀ ਬਿਮਾਰੀ ਲਗਾਤਾਰ ਫੈਲਦੀ ਚਲੀ ਜਾ ਰਹੀ ਹੈ, ਲਗਾਤਾਰ ਅਜਿਹੇ ਕੇਸ ਸਾਹਮਣੇ ਆ ਰਹੇ ਨੇ। ਆਮ ਤੁਸੀਂ ਸੁਣਿਆ ਹੋਵੇਗਾ, ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਕਹਿੰਦੇ ਕਿ ਅਸੀਂ ਗਠੀਏ ਦੇ ਮਰੀਜ਼ ਹਾਂ। ਇਹ ਬਿਮਾਰੀ ਆਖਿਰ ਹੈ ਕੀ? ਤੁਹਾਨੂੰ ਡਾਕਟਰ ਜੇ ਆਪਰੇਸ਼ਨ ਦੱਸ ਦਿੰਦਾ ਹੈ ਕਿ ਕੀ ਆਪਰੇਸ਼ਨ ਕਰਵਾਉਣਾ ਚਾਹੀਦਾ ਹੈ ਕਿ ਨਹੀਂ, ਕੀ ਸੱਚਾਈ ਹੈ ਇਹਦੇ ਪਿੱਛੇ, ਕਿਹੜੀ ਕਿਹੜੀ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਿਹੜੀ ਕਿਹੜੀ ਆਦਤਾਂ ਛੱਡਣੀਆਂ ਚਾਹੀਦੀਆਂ ਨੇ, ਬੜੇ ਸਵਾਲ ਹੋਣਗੇ ਤੁਹਾਡੇ ਜ਼ਿਹਨ ਦੇ ਵਿੱਚ। ਸਾਰੇ ਸਵਾਲਾਂ ਦਾ ਜਵਾਬ ਅੱਜ ਅਸੀਂ ਲੈਣ ਪਹੁੰਚੇ ਹਾਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ। ਡਾਕਟਰ ਮੁਕੇਸ਼ ਸ਼ਾਰਦਾ ਜੀ ਸਾਡੇ ਨਾਲ ਮੌਜੂਦ ਨੇ। ਡੇਲੀ ਪੋਸਟ ਪੰਜਾਬੀ ਤੇ ਬਹੁਤ ਬਹੁਤ ਸਵਾਗਤ ਹੈ।
Thank you so much, thank you.
ਸਭ ਤੋਂ ਪਹਿਲਾ ਸਵਾਲ, ਗਠੀਆ ਅ, ਬਿਮਾਰੀ ਬਹੁਤ ਵਾਰ ਸੁਣ ਰਹੇ ਹਾਂ ਕਿ ਇਹ ਗਠੀਏ ਦੀ ਬਿਮਾਰੀ ਹੋ ਰਹੀ ਹੈ ਲੋਕਾਂ ਨੂੰ, ਕਾਰਨ ਕੀ ਹੈ? ਸਭ ਤੋਂ ਮੁੱਖ ਕਾਰਨ ਕੀ ਹੁੰਦਾ ਇਸ ਬਿਮਾਰੀ ਦਾ?
ਜੀ, ਬੇਸਿਕਲੀ ਜੇ ਆਪਾਂ ਗੱਲ ਕਰੀਏ ਗਠੀਏ ਦੇ ਬਾਰੇ 'ਚ ਤਾਂ ਇਹ ਆਟੋ ਇਮਿਊਨ ਡਿਜ਼ੀਜ਼ਸ ਦੀ ਕੈਟਾਗਰੀ ਦੇ ਅੰਡਰ ਆਉਂਦੀ ਹੈ। ਆਟੋ ਇਮਿਊਨ ਦਾ ਮਤਲਬ ਇਹ ਕਿ ਇੱਦਾਂ ਦੇ ਕਾਰਨ ਜਿਹੜੇ ਆਪਾਂ ਨੂੰ ਕਈ ਵਾਰੀ ਸਮਝ ਹੀ ਨਹੀਂ ਆਉਂਦੇ ਕਿ ਇਹਦੇ ਪਿੱਛੇ ਕਾਰਨ ਕੀ ਹੈਗੇ, ਲੇਕਿਨ ਮੈਕਸਿਮਮ ਇਹ ਜਿਹੜੀਆਂ ਵੀ ਬਿਮਾਰੀਆਂ ਹੈਗੀਆਂ ਲਾਈਫ ਸਟਾਈਲ ਓਰੀਐਂਟਡ ਹੁੰਦੀਆਂ ਨੇ। ਔਰ ਕਈ ਵਾਰੀ ਇਹਨਾਂ ਮਰੀਜ਼ਾਂ 'ਚ ਹਰ ਅਗਰ ਆਪਣੇ ਕੋਲ ਸੌ ਮਰੀਜ਼ ਹੈਗੇ ਤਾਂ ਸੌਆਂ ਦੇ ਕਾਰਨ ਵੱਖ-ਵੱਖ ਹੋਣਗੇ। ਕਿਸੇ ਨੂੰ ਇਨਫੈਕਸ਼ਨ ਕਰਕੇ ਅਰਥਰਾਈਟਸ ਹੋ ਜਾਂਦਾ ਹੈ, ਕਿਸੇ ਨੂੰ ਹੈਰੀਡਿਟਰੀ ਕਰਕੇ ਹੋ ਜਾਂਦਾ ਹੈ, ਕਿਸੇ ਦਾ ਖਾਣ ਪੀਣ ਸਹੀ ਨਹੀਂ ਹੈਗਾ, ਕਿਸੇ ਨੂੰ ਬੈਕਟੀਰੀਅਲ ਜਾਂ ਫੰਗਲ ਇਨਫੈਕਸ਼ਨ ਕਰਕੇ ਹੋ ਜਾਂਦਾ ਹੈ, ਕਿਸੇ ਨੂੰ ਪੋਸਟ ਵਾਇਰਲ ਹੋ ਜਾਂਦਾ, ਕਿਸੇ ਨੂੰ ਚਿਕਨ, ਤੁਸੀਂ ਸੁਣਿਆ ਹੋਣਾ ਚਿਕਨਗੁਨੀਆ ਹੋਇਆ, ਉਹ ਚਿਕਨਗੁਨੀਆ ਠੀਕ ਹੋ ਗਿਆ ਲੇਕਿਨ ਬਾਅਦ ਚ ਗਠੀਆ ਹੋ ਗਿਆ। ਤੇ ਇਹ ਬਿਮਾਰੀ ਇੱਦਾਂ ਦੀ ਹੈਗੀ ਜਿਹਦੇ ਕਈ ਵਾਰੀ ਕਾਰਨ ਹਰ ਵੱਖਰੇ ਵੱਖਰੇ ਪੇਸ਼ੈਂਟ 'ਚ ਅਲੱਗ-ਅਲੱਗ ਹੀ ਪਾਏ ਜਾਣਗੇ। ਵੈਸਟਰਨ ਮੈਡੀਕੇਸ਼ਨਸ ਦੇ ਅਕੋਰਡਿੰਗ ਆਪਾਂ ਇਹਨੂੰ ਆਟੋ ਇਮਿਊਨ ਡਿਜ਼ੀਜ਼ ਦੀ ਕੈਟਾਗਰੀ ਦੇ ਅੰਡਰ ਦੀ ਬਿਮਾਰੀ ਕਹਿ ਦਿੰਦੇ ਹੈਗੇ।
ਔਰ ਕਿਸ ਤਰ੍ਹਾਂ ਸਿੰਪਟਮਸ ਕੀ ਡਿਵੈਲਪ ਹੁੰਦੇ ਆ, ਕਿਸ ਤਰ੍ਹਾਂ ਬੰਦੇ ਨੂੰ ਫੀਲ ਹੁੰਦਾ ਹੈ ਕਿ ਔਰ ਡਾਕਟਰ ਕੋਲ ਪਹੁੰਚਦਾ ਹੈ ਕਿ ਮੈਨੂੰ ਹੁਣ ਇਹ ਬਿਮਾਰੀ ਦਾ ਫੀਲ ਹੋ ਰਿਹਾ ਹੈ, ਜਾਂ ਤੁਸੀਂ ਡਾਇਗਨੋਸ ਕਰਕੇ ਦੱਸਦੇ?
ਜੀ, ਜਦੋਂ ਇਹ ਬਿਮਾਰੀ ਸ਼ੁਰੂ ਹੁੰਦੀ ਹੈਗੀ, ਜੋੜਾਂ 'ਚ ਦਰਦਾਂ ਹੋਣਾ ਸਟਾਰਟ ਹੁੰਦੀਆਂ ਨੇ। ਬੇਸਿਕਲੀ ਜਿਹੜੀਆਂ ਜੋੜਾਂ 'ਚ ਦਰਦਾਂ ਹੈਗੀਆਂ, ਗਠੀਏ 'ਚ ਸਪੈਸੀਫਿਕਲੀ ਛੋਟਿਆਂ ਜੋੜਾਂ 'ਚ ਦਰਦਾਂ ਆਉਂਦੀਆਂ, ਜਿਵੇਂ ਹੱਥਾਂ ਦੇ ਉਂਗਲੀਆਂ ਮੁੜ ਜਾਣਾ ਜਾਂ ਉਹਦੇ 'ਚ ਸਵੈਲਿੰਗ ਆ ਜਾਣਾ ਜਾਂ ਪੇਨ ਹੋਣਾ। ਜਦੋਂ ਆਪਾਂ ਸਵੇਰੇ ਉੱਠਣਾ ਤਾਂ ਉਦੋਂ ਉੱਠਿਆ ਨਹੀਂ ਜਾਂਦਾ, ਸਾਰਾ ਸਰੀਰ ਆਕੜ ਜਾਂਦਾ ਹੈਗਾ, ਬੁਖਾਰ ਰਹਿੰਦਾ। ਇੱਦਾਂ ਦੇ ਪੇਸ਼ੈਂਟਸ ਨੂੰ ਡੇਲੀ ਹੀ ਫੀਵਰਿਸ਼ ਫੀਲਿੰਗ ਹੁੰਦੀ ਹੈ, ਲੇਕਿਨ ਉਹ ਬਹੁਤ ਜ਼ਿਆਦਾ ਐਬਵ ਹੰਡਰਡ ਨਹੀਂ ਆਉਂਦਾ, ਲੇਕਿਨ ਬੁਖਾਰ ਉਹਨਾਂ ਨੂੰ ਫੀਲਿੰਗ ਡੇਲੀ ਹੁੰਦੀ ਹੈਗੀ।
ਜੇਕਰ ਇੱਦਾਂ ਦਾ ਕਿਸੇ ਨੂੰ ਵੀ ਸਿੰਪਟਮ ਆ ਰਿਹਾ ਤਾਂ ਡਾਕਟਰ ਕੋਲ ਪਹੁੰਚਣਾ ਬਹੁਤ ਜ਼ਰੂਰੀ।
ਵੀ ਜੀ ਬਿਲਕੁਲ, ਜਦੋਂ ਤੁਹਾਨੂੰ ਇੱਦਾਂ ਦੀ ਚੀਜ਼ ਥੋੜ੍ਹਾ ਲੌਂਗ ਪਰਸਿਸਟ ਕਰਦੀ ਹੈ, ਤੁਸੀਂ ਦੇਖ ਲਿਆ ਹਫਤਾ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਇੱਦਾਂ ਦੀ ਚੀਜ਼ ਪਰਸਿਸਟ ਕਰ ਰਹੀ ਹੈ ਔਰ ਤੁਸੀਂ ਪੇਨ ਕਿਲਰ ਲੈ ਕੇ ਉਹਨੂੰ ਠੀਕ ਕਰ ਰਹੇ ਹੋ, ਲੇਕਿਨ ਉਹ ਬਾਰ-ਬਾਰ ਆਈ ਜਾ ਰਹੀ ਹੈ, ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਡਾਇਗਨੋਜ਼ ਇਹਦਾ ਜ਼ਰੂਰ ਕਰਵਾਉਣਾ ਚਾਹੀਦਾ।
ਔਰ ਜਿਸ ਤਰ੍ਹਾਂ ਤੁਸੀਂ ਲਾਈਫਸਟਾਈਲ ਦੀ ਗੱਲ ਕੀਤੀ, ਤਾਂ ਅੱਜ ਕੱਲ੍ਹ ਬੱਚਿਆਂ ਦੀ ਗੱਲ ਕਰੀਏ ਤਾਂ ਬੱਚੇ ਬਾਹਰ ਤਾਂ ਨਿਕਲਦੇ ਹੀ ਨਹੀਂ, ਆਨਲਾਈਨ ਕਲਾਸਿਸ ਚੱਲ ਰਹੀਆਂ ਸੀ, ਸਾਰੇ ਘਰਾਂ 'ਚ ਬੈਠੇ ਸੀ, ਤਾਂ ਕੀ ਇਹ ਇੱਕ ਪਾਰਟਿਕੂਲਰ ਏਜ ਗਰੁੱਪ ਨੂੰ ਇਫੈਕਟ ਕਰਦੀ ਹੈ, ਬੱਚਿਆਂ ਨੂੰ ਵੀ ਹੋ ਸਕਦੀ ਹੈ?
ਏਜ ਗਰੁੱਪ ਦਾ ਜਿਹੜਾ ਕ੍ਰਾਈਟੀਰੀਆ ਉਹ ਬਹੁਤ ਸਮੇਂ ਪਹਿਲਾਂ ਇਹਦਾ ਮੰਨਿਆ ਜਾਂਦਾ ਸੀ, ਅੱਜ ਕੱਲ੍ਹ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜੰਮਦਿਆਂ ਬੱਚਿਆਂ ਨੂੰ ਵੀ ਇਹ ਜੁਵਾਈਨਲ ਅਰਥਰਾਈਟਸ ਹੋ ਜਾਂਦਾ ਹੈ, ਜਾਂ ਜਿਹੜੇ ਵੱਡੇ ਹੈਗੇ ਟੀਨੇਜਰ ਐਡਲਟਸ ਹੈਗੇ, ਜਾਂ ਫਿਰ ਕਈ ਵਾਰੀ ਪੋਸਟ ਡਿਲੀਵਰੀ ਇਹ ਚੀਜ਼ ਬਹੁਤ ਜ਼ਿਆਦਾ ਲੇਡੀਜ਼ 'ਚ ਦੇਖਣੇ ਨੂੰ ਆਉਂਦੀ ਹੈ, ਕਈ ਵਾਰੀ ਮਿਡ ਏਜ 'ਚ ਦੇਖਣੇ ਨੂੰ ਆਉਂਦੀ ਹੈ ਕਿ ਜਿਨ੍ਹਾਂ ਚਾਲੀ ਸਾਲ ਤੋਂ ਉੱਪਰ ਏਜ ਹੋ ਗਈ। ਲੇਕਿਨ ਫਿਰ ਵੀ ਇਹਦੀ ਜਿਹੜੀ ਰੇਸ਼ੋ ਹੈ ਉਹ ਜੈਂਟਸ ਨੂੰ ਇਹ ਬਿਮਾਰੀ ਘੱਟ ਹੁੰਦੀ ਹੈ, ਫੀਮੇਲਸ ਨੂੰ ਜ਼ਿਆਦਾ ਹੁੰਦੀ ਹੈਗੀ।
ਇਹਦਾ ਕੋਈ ਬਚਾਅ ਵੀ ਹੈਗਾ? ਆਪਾਂ ਕੁਝ ਘਰ ਬੈਠੇ ਇੱਦਾਂ ਦੀ ਚੀਜ਼ਾਂ ਨਾ ਕਰੀਏ, ਆਦਤਾਂ ਨਾ ਕਰੀਏ, ਇਹ ਚੀਜ਼ਾਂ ਆਪਣੇ ਲਾਈਫ ਸਟਾਈਲ ਤੋਂ ਕੱਢ ਦਈਏ ਤਾਂ ਸਾਨੂੰ ਬਿਮਾਰੀ ਤੋਂ ਰਾਹਤ ਮਿਲ ਸਕਦੀ ਹੈ, ਅਸੀਂ ਠੀਕ ਹੋ ਸਕਦੇ?
ਬਿਲਕੁਲ ਬਿਲਕੁਲ, ਇਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਇਹਨੂੰ ਆਪਾਂ ਪ੍ਰੀਵੈਂਟਿਵ ਲਾਈਫ ਸਟਾਈਲ ਕਹਿੰਦੇ ਹੈਗੇ ਕਿ ਕੋਈ ਬਿਮਾਰੀ ਨੂੰ ਹੋਣ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਾਂ ਉਸ ਚੀਜ਼ ਨੂੰ ਠੀਕ ਕਰ ਲਈਏ। ਉਹਦੇ ਲਈ ਸਾਰਿਆਂ ਤੋਂ ਅੱਛੀ ਚੀਜ਼ ਹੈ ਕਿ ਤੁਸੀਂ ਆਲਮੋਸਟ ਮਹੀਨੇ 'ਚ ਇੱਕ ਵਾਰੀ ਆਪਣੀ ਕੰਪਲੀਟ ਬਾਡੀ ਨੂੰ ਡਿਟੌਕਸੀਫਿਕੇਸ਼ਨ ਦੀ ਪ੍ਰੋਸੈਸ 'ਚ ਪਾਓ। ਹਰ ਹਫਤੇ ਇੱਕ ਦਿਨ ਵਰਤ ਕਰੋ। ਵਰਤ ਕਰਨੇ ਨਾਲ ਕੀ ਹੁੰਦਾ ਹੈਗਾ ਕਿ ਸਰੀਰ ਦੇ ਅੰਦਰ ਜਿੰਨੇ ਵੀ ਟੌਕਸਿਨਸ ਹੈਗੇ, ਜ਼ਹਿਰੀਲੇ ਜਿੰਨੇ ਵੀ ਪਦਾਰਥ ਹੈਗੇ ਜਿਹੜੇ ਜੰਮ ਜਾਂਦੇ ਨੇ ਟੌਕਸਿਨਸ ਦੇ ਰੂਪ 'ਚ, ਜਿਹੜੇ ਪੂਰੀ ਤਰ੍ਹਾਂ ਬਾਹਰ ਨਹੀਂ ਨਿਕਲ ਪਾਉਂਦੇ ਨੇ, ਜਦੋਂ ਆਪਾਂ ਖਾਲੀ ਪੇਟ ਰਹਿੰਦੇ ਹੈਗੇ ਤਾਂ ਉਦੋਂ ਆਪਣਾ ਸਰੀਰ ਇੰਟਰਨਲੀ ਆਟੋਮੈਟਿਕਲੀ ਕਲੀਨਜ਼ਿੰਗ ਮੋਡ ਤੇ ਆ ਜਾਂਦਾ ਹੈ। ਤਾਂ ਉਹ ਸਾਰੇ ਜਿੰਨੇ ਵੀ ਬਿਮਾਰ ਚੀਜ਼ਾਂ ਆਪਾਂ ਨੂੰ ਬਿਮਾਰੀਆਂ ਕ੍ਰੀਏਟ ਕਰਨਗੀਆਂ ਫਿਊਚਰ 'ਚ ਆ ਕੇ, ਉਹ ਸਾਰੀਆਂ ਇੱਕ ਤਰ੍ਹਾਂ ਤੋਂ ਬਿਲਕੁਲ ਬਾਹਰ ਨਿਕਲ ਜਾਂਦੀਆਂ ਹੈਗੀਆਂ। ਔਰ ਤੁਸੀਂ ਇਹ ਦੇਖੋਗੇ ਕਿ ਜਦੋਂ ਜਿਸ ਦਿਨ ਆਪਾਂ ਫਾਸਟ ਕਰਦੇ ਨੇ, ਉਸ ਤੋਂ ਅਗਲੇ ਦਿਨ ਆਪਣਾ ਜਿਹੜਾ ਐਨਰਜੀ ਲੈਵਲ ਹੈਗੇ ਉਹ ਬਹੁਤ ਜ਼ਿਆਦਾ ਵਧ ਕੇ ਹਾਈ ਪਿਚ 'ਚ ਜਾਂਦੇ ਹੈਗੇ। ਇੱਕ ਇਹ ਸਾਰਿਆਂ ਤੋਂ ਅੱਛਾ ਤਰੀਕਾ ਹੈਗਾ। ਔਰ ਤੁਸੀਂ ਸਾਰੇ ਸਕ੍ਰਿਪਚਰਸ 'ਚ ਇਹ ਚੀਜ਼ ਪੜ੍ਹੀ ਵੀ ਹੋਣੀ, ਈਵਨ ਆਪਾਂ ਹਿੰਦੂ ਧਰਮ ਦੀ ਗੱਲ ਕਰੀਏ ਜਾਂ ਆਪਾਂ ਬਾਈਬਲ ਦੀ ਗੱਲ ਕਰੀਏ ਜਾਂ ਆਪਾਂ ਇਸਲਾਮ ਦੀ ਗੱਲ ਕਰੀਏ, ਤਾਂ ਹਰ ਇੱਕ ਰਿਲੀਜਨ 'ਚ ਕੁਝ ਸਪੈਸੀਫਿਕ ਡੇਜ਼ ਦੱਸੇ ਗਏ ਹੋਏ ਕਿ ਫਾਸਟ ਕਰਨਾ ਹੈ। ਉਹ ਕਿਉਂ ਦੱਸੇ ਗਏ ਹੋਏ? ਉਹ ਇਸੀ ਕਰਕੇ ਦੱਸੇ ਗਏ ਹੋਏ ਕਿ ਜਦੋਂ ਵੀ ਆਪਾਂ ਇਹ ਚੀਜ਼ਾਂ ਕਰਨਗੇ, ਜਿਵੇਂ ਨਵਰਾਤਰੇ ਆਉਂਦੇ ਨੇ ਜਾਂ ਰੋਜ਼ੇ ਆਉਂਦੇ ਨੇ, ਜਦੋਂ ਆਪਾਂ ਇਹ ਚੀਜ਼ਾਂ ਕਰਦੇ ਨੇ, ਆਪਣੇ ਸਰੀਰ ਨੂੰ ਇੰਟਰਨਲੀ ਆਰਗਨਸ ਨੂੰ ਰੈਸਟ ਮਿਲਦੀ ਹੈ। ਜੇ ਉਹਨਾਂ 'ਚ ਕਿਤੇ ਨਾ ਕਿਤੇ ਕੋਈ ਵੇਅਰ ਐਂਡ ਟੇਅਰ the problem ਹੈ ਤਾਂ ਆਟੋਮੈਟਿਕਲੀ ਹੀਲ ਹੁੰਦੀ ਹੈਗੀ ਬਾਡੀ। ਉਹ ਉਸ ਪਰਪਸ ਨੂੰ ਲੈ ਕੇ ਰੱਖੇ ਗਏ ਸੀ। ਇਹ ਸਾਰਿਆਂ ਤੋਂ ਇੱਕ ਅੱਛੀ ਚੀਜ਼ ਹੈ। ਨਹੀਂ ਤਾਂ ਤੁਸੀਂ ਅਗਰ ਇਹ ਫਾਸਟਿੰਗ ਵੀ ਨਹੀਂ ਕਰ ਸਕਦੇ ਤਾਂ ਸਾਰਿਆਂ ਤੋਂ ਅੱਛੀ ਚੀਜ਼ ਇਹ ਹੈਗੀ ਕਿ ਤੁਸੀਂ ਮਹੀਨੇ 'ਚ ਇੱਕ ਵਾਰੀ ਤੁਹਾਨੂੰ ਡਿਟੌਕਸੀਫਿਕੇਸ਼ਨ ਲਈ ਕੈਸਟਰ ਆਇਲ ਤੁਸੀਂ ਯੂਜ਼ ਕਰ ਸਕਦੇ ਹੋ। ਕਮ ਸੇ ਕਮ ਪੰਜ ਸੱਤ ਚਮਚ ਤੁਸੀਂ ਰਾਤ ਨੂੰ ਪੀ ਪੀ ਲਓ, ਪਿਛਲੀ ਰਾਤ ਨੂੰ, ਔਰ ਤੁਹਾਡਾ ਜਿਹੜਾ ਹੈਗਾ ਤਿੰਨ ਪੰਜ ਸੱਤ ਵਾਰੀ ਮੋਸ਼ਨ ਆਉਣਗੇ ਤਾਂ ਤੁਹਾਡੀ intestine, small intestine, oesophagus internally ਜਿਹੜੀ ਹੈਗੀ ਕੰਪਲੀਟਲੀ ਕਲੀਨ ਹੋ ਜਾਏਗੀ, ਤਾਂ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ।
ਅੱਛਾ ਮੈਮ, ਇੱਕ ਹੋਰ ਬੜਾ ਸਵਾਲ ਲੋਕਾਂ ਦੇ ਮਨਾਂ 'ਚ ਉੱਠ ਜਾਏ, ਕਹਿੰਦੇ ਕਿ ਜੋੜਾਂ 'ਚ ਦਰਦ ਹੋ ਰਿਹਾ ਹੈ ਤਾਂ ਫਿਰ ਜ਼ਰੂਰੀ ਹੈ ਕਿ ਅ, ਗਠੀਆ ਹੀ ਹੋਏ, ਕੋਈ ਹੋਰ ਬਿਮਾਰੀ ਵੀ ਹੋ ਸਕਦੀ ਹੈ?
ਜੋੜਾਂ 'ਚ ਜਿਹੜੇ ਦਰਦ ਹੋ ਰਿਹਾ ਉਹ ਜ਼ਰੂਰੀ ਨਹੀਂ ਹੈਗਾ ਗਠੀਆ, ਕਿਉਂਕਿ ਗਠੀਆ ਆਰਥਰਾਈਟਸ ਜਿਹੜਾ ਹੈਗਾ ਮੋਰ ਦੈਨ ਹੰਡਰਡ ਟਾਈਪਸ ਅਰਥਰਾਈਟਸ ਹੁੰਦਾ ਹੈਗਾ। ਉਹਨੂੰ ਡਾਇਗਨੋਜ਼ ਕਰਨਾ ਐਗਜ਼ੈਕਟਲੀ ਉਹ ਡਾਕਟਰ ਦਾ ਕੰਮ ਹੈ। ਜੇ ਤੁਸੀਂ ਡਾਕਟਰ ਕੋਲੇ ਜਾਓਗੇ ਤਾਂ ਉਹ ਐਗਜ਼ੈਕਟਲੀ ਡਾਇਗਨੋਜ਼ ਕਰ ਪਾਏਗਾ, ਕਿਉਂਕਿ ਨਾਰਮਲੀ ਇਸ ਚੀਜ਼ ਨੂੰ ਆਪਾਂ ਇਵੇਂ ਕੋਰਿਲੇਟ ਕਰ ਸਕਦੇ ਹਾਂ ਕਿ ਕਾਫੀ ਪੇਸ਼ੈਂਟਸ ਨੂੰ ਰੀੜ੍ਹ ਦੀ ਹੱਡੀ ਦਾ ਦਰਦ ਹੁੰਦਾ, ਉਹ ਲਾਈਟਲੀ ਲੈਂਦੇ ਰਹਿੰਦੇ ਨੇ ਕਿ ਆਪਾਂ ਨੂੰ ਲੋਅਰ ਬੈਕ ਏਕ ਹੋ ਰਹੀ ਹੈ, ਬੈਕ ਪੇਨ ਹੋ ਰਹੀ ਹੈ, ਉਹ ਥੋੜਾ ਰੈਸਟ ਕਰਦੇ ਨੇ ਜਾਂ ਪੇਨ ਕਿਲਰਸ ਲੈਂਦੇ ਨੇ, ਲੇਕਿਨ ਰੀੜ੍ਹ ਦੀ ਹੱਡੀ ਦੇ ਸਪੈਸੀਫਿਕ ਗਠੀਏ ਡਿਵੈਲਪ ਹੋ ਜਾਂਦੇ ਨੇ, ਪਤਾ ਨਹੀਂ ਚੱਲਦਾ। ਉਹ ਥੋੜਾ ਜਿਹਾ ਉਹਨਾਂ ਦੀ ਲਾਪਰਵਾਹੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਹ ਡਾਕਟਰ ਦੇ ਕੋਲ ਟਾਈਮ ਸਰ ਨਹੀਂ ਜਾਂਦੇ। ਇਸ ਕਰਕੇ ਜੋੜਾਂ 'ਚ ਬਿਮਾਰੀਆਂ ਬਹੁਤ ਤਰ੍ਹਾਂ ਦੀਆਂ ਹੈਗੀਆਂ। ਤੁਸੀਂ ਸਿੰਪਲ ਉਹਨੂੰ ਇਹ ਵੀ ਨਹੀਂ ਸਮਝ ਸਕਦੇ ਕਿ ਇਹ ਸਿੰਪਲ ਛੋਟੀ ਮੋਟੀ ਜੋੜਾਂ 'ਚ ਦਰਦ ਹੋ ਰਹੀ ਹੈ। ਗਠੀਆ ਜਿਹੜਾ ਹੈਗਾ ਇੱਕ ਆਮ ਸਮੱਸਿਆ ਨਹੀਂ ਹੈਗੀ, ਬਹੁਤ ਕ੍ਰੋਨਿਕ ਸਮੱਸਿਆ ਹੈ। ਕਈ ਵਾਰੀ ਪੇਸ਼ੈਂਟਸ ਇੱਦਾਂ ਕਰਦੇ ਨੇ ਕਿ ਦਵਾਈਆਂ ਥੋੜ੍ਹੇ ਦਿਨ ਲੈਂਦੇ ਨੇ, ਫਿਰ ਛੱਡ ਦਿੰਦੇ ਨੇ, ਫਿਰ ਥੋੜ੍ਹੇ ਦਿਨ ਲੈ ਲੈਂਦੇ ਨੇ, ਫਿਰ ਛੱਡ ਦਿੰਦੇ ਨੇ। ਇਹ ਇੱਦਾਂ ਦੀ ਬਿਮਾਰੀ ਨਹੀਂ ਹੈਗੀ। ਤੁਹਾਨੂੰ ਜੋ ਵੀ ਤੁਸੀਂ ਇਹਦੇ 'ਚ ਮੈਡੀਕੇਸ਼ਨਸ ਵੀ ਲੈਣੀਆਂ, ਦਵਾਈਆਂ ਵੀ ਲੈਣੀਆਂ, ਤੁਹਾਨੂੰ ਹਮੇਸ਼ਾ ਡਾਕਟਰ ਦੇ ਪ੍ਰੈਸਕ੍ਰਿਪਸ਼ਨ ਦੇ ਅਕੋਰਡਿੰਗ ਹੀ ਲੈਣੀ ਚਾਹੀਦੀ ਹੈ। ਸੈਲਫ ਮੈਡੀਕੇਸ਼ਨ ਇਹਦੇ 'ਚ ਐਡਵਾਈਜ਼ਡ ਨਹੀਂ ਕੀਤੀ ਜਾਂਦੀ ਔਰ ਦਵਾਈਆਂ ਦੇ ਨਾਲ ਨਾਲ ਜੇ ਤੁਸੀਂ ਆਯੁਰਵੇਦ ਨੂੰ ਪੂਰੀ ਤਰ੍ਹਾਂ ਫੋਲੋ ਕਰੋਗੇ, ਪਰਹੇਜ਼ ਕਰੋਗੇ, ਤਾਂ ਇਹ ਬਿਲਕੁਲ ਰਿਵਰਸੀਬਲ ਡਿਜ਼ੀਜ਼ ਵੀ ਹੋ ਜਾਂਦੀ ਹੈ ਕਾਫੀ ਕੇਸਿਸ 'ਚ।
ਕਈ ਵਾਰ ਡਾਕਟਰਸ ਹਮੇਸ਼ਾ ਆਪਰੇਸ਼ਨ ਲਿਖ ਦਿੰਦੇ ਆ। ਡਾਕਟਰ ਕੋਲ ਜਾਓ ਤਾਂ ਅੱਜਕੱਲ ਗੇਮ ਵੀ ਬਣੀ ਹੋਈ ਹੈ, ਅੱਜਕੱਲ ਐਲੋਪੈਥੀ ਦੇ ਵਿੱਚ ਬਹੁਤ ਜ਼ਿਆਦਾ ਫੀਸਾਂ ਵੀ ਵੱਧ ਗਈਆਂ ਨੇ, ਆਪਰੇਸ਼ਨ ਲਗਾਤਾਰ ਲਿਖ ਦਿੰਦੇ ਆ, ਹਰ ਕਿਸੇ ਪੇਸ਼ੈਂਟ ਨੂੰ ਆਪਰੇਸ਼ਨ ਲਿਖ ਦਿੰਦੇ ਆ। ਹਰ ਵਾਰ ਗਠੀਏ ਦਾ ਆਪਰੇਸ਼ਨ ਹੀ ਇਲਾਜ ਹੈ, ਆਪਰੇਸ਼ਨ ਹੀ ਹੱਲ ਹੈ?
ਦੇਖੋ, ਵੈਸੇ ਗਠੀਏ ਵਾਲੇ ਪੇਸ਼ੈਂਟਸ ਨੂੰ ਵੈਸੇ ਤਾਂ ਬਹੁਤ ਘੱਟ ਆਪਰੇਸ਼ਨ ਦੀ ਜ਼ਰੂਰਤ ਪੈਂਦੀ ਹੈ। ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਦਈਏ ਕਿ ਇੱਕ ਲੱਖ ਪੇਸ਼ੈਂਟ ਹੈ, ਇੱਕ ਲੱਖ ਦੇ ਮਗਰ ਸ਼ਾਇਦ ਮੇਰੇ ਹਿਸਾਬ ਨਾਲ ਮੇਬੀ ਪੰਜਾਹ ਜਾਂ ਸੌ ਪੇਸ਼ੈਂਟ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਜਿਹੜੇ ਬਾਇਲੇਟਰਲ ਜੁਆਇੰਟਸ ਹਨ, ਉਹ ਡਿਫੈਕਟਡ ਹੋ ਜਾਂਦੇ ਨੇ, ਜਿਵੇਂ ਗੋਡਿਆਂ 'ਚ ਪਾਣੀ ਭਰ ਗਿਆ ਜਾਂ ਚੂਲੇ ਥੋੜ੍ਹੇ ਜਿਹੇ ਖਰਾਬ ਹੋ ਗਏ। ਜ਼ਿਆਦਾਤਰ ਗੋਡਿਆਂ ਦੀ ਸਮੱਸਿਆ ਆਉਂਦੀ ਹੈ, ਲੇਕਿਨ ਉਹ ਵੀ ਬਹੁਤ ਰੇਅਰ ਹੈਗੀ ਜਦੋਂ ਆਪਰੇਟ ਉਹਨਾਂ ਨੂੰ ਸੁਜੈਸਟ ਕੀਤਾ ਜਾਂਦਾ ਹੈਗਾ। ਲੇਕਿਨ ਗਠੀਆ ਜਿਹੜਾ ਹੈਗਾ, ਇਕੱਲੇ ਗੋਡਿਆਂ ਦੀ ਬਿਮਾਰੀ ਨਹੀਂ ਹੈਗੀ। ਇਸ ਬਿਮਾਰੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਬਿਮਾਰੀ ਛੋਟਿਆਂ ਜੋੜਾਂ 'ਚ ਹੀ ਹੁੰਦੀ ਹੈਗੀ। ਛੋਟਿਆਂ ਜੋੜਾਂ ਦੇ ਨਾਲ ਨਾਲ ਇਹ ਜਦੋਂ ਬਹੁਤ ਜ਼ਿਆਦਾ ਐਡਵਰਸ ਹੋ ਜਾਂਦੀ ਹੈ, ਬਹੁਤ ਲੌਂਗ ਟਾਈਮ ਤੋਂ ਪਰਸਿਸਟ ਕਰਦੀ ਹੈ, ਕ੍ਰੋਨਿਕ ਹੋ ਜਾਂਦੀ ਹੈ, ਫਿਰ ਕਿਤੇ ਜਾ ਕੇ ਇਹ ਵੱਡਿਆਂ ਜੋੜਾਂ ਨੂੰ ਅਫੈਕਟ ਕਰਦੀ ਹੈ। ਨੋ ਡਾਊਟ ਕਿ ਕਿਤੇ ਨਾ ਕਿਤੇ ਸਰਜਰੀ ਇੰਪੋਰਟੈਂਟ ਵੀ ਹੋ ਜਾਂਦੀ ਹੈ, ਕਿਉਂਕਿ ਉਸ ਟਾਈਮ 'ਚ ਜੁਆਇੰਟ ਜਿਹੜਾ ਕੰਪਲੀਟਲੀ ਡੈਮੇਜਡ ਹੋ ਗਿਆ ਹੁੰਦਾ ਹੈਗਾ ਔਰ ਇਹ ਗਠੀਏ 'ਚ ਦਰਦਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਪੇਸ਼ੈਂਟ ਇਹ ਪੇਨਸ ਬੇਅਰ ਨਹੀਂ ਕਰ ਪਾਉਂਦਾ, ਕਿਉਂਕਿ ਡੇਲੀ ਦੇ ਬੇਸਿਸ ਤੇ ਤੁਸੀਂ ਕਿੰਨੇ ਕਰੀ ਪੇਨ ਕਿਲਰ ਲੈ ਲੋਗੇ, ਹੈ ਨਾ? ਮੈਥੋਟ੍ਰੈਕਸੇਟ ਵਗੈਰਾ ਬਹੁਤ ਜ਼ਿਆਦਾ ਹਾਰਡ ਮੈਡੀਸਨਸ ਚੱਲਦੀਆਂ ਨੇ, ਬਾਇਓਲੋਜੀਕਲ ਮੈਡੀਕੇਸ਼ਨਸ ਚੱਲਦੀਆਂ ਨੇ ਔਰ ਈਵਨ ਪੇਨ ਕਿਲਰਸ ਤੇ ਪੇਨ ਕਿਲਰਸ ਪੇਸ਼ੈਂਟਸ ਨੂੰ ਲੈਣੇ ਪੈਂਦੇ ਨੇ। ਉਹ ਜ਼ਿਆਦਾਤਰ ਕੰਮ ਕੀ ਰਿਐਕਸ਼ਨ ਤਾਂ ਉਹਨਾਂ ਦਾ ਮੈਕਸੀਮਮ ਲੀਵਰ ਜਾਂ ਕਿਡਨੀ ਤੇ ਹੀ ਆਉਣਾ ਹੈਗਾ ਤੇ ਕਿਤੇ ਨਾ ਕਿਤੇ ਇਹਨਾਂ ਕੇਸਿਸ 'ਚ ਸਰਜਰੀ ਜਿਹੜੀ ਹੈ ਉਹ ਜਸਟੀਫਾਈਡ ਹੈ, ਲੇਕਿਨ ਇਹ ਐਕਚੁਅਲੀ ਇਹਦੀ ਜ਼ਰੂਰਤ ਹੀ ਬਹੁਤ ਘੱਟ ਪੈਂਦੀ ਹੈ। ਲੇਕਿਨ ਇਹਦੀ ਜਿਹੜੀ ਦਵਾਈ ਹੈ, ਉਹ ਲੌਂਗ ਟਰਮ ਚੱਲਦੀ ਹੈ। ਜੇ ਤੁਸੀਂ ਇਹ ਸੋਚੋ ਕਿ ਮੈਂ ਦੋ ਮਹੀਨੇ ਖਾ ਕੇ ਗਠੀਆ ਮੇਰਾ ਬਿਲਕੁਲ ਠੀਕ ਹੋ ਗਿਆ, ਮੈਂ ਦਵਾਈਆਂ ਛੱਡਦਾ, ਇੱਦਾਂ ਨਹੀਂ ਹੁੰਦਾ ਹੈਗਾ। ਆਯੁਰਵੇਦ 'ਚ ਤੁਸੀਂ ਆਓਗੇ ਤਾਂ ਬਹੁਤ ਅੱਛੀ ਮੈਡੀਸਨਸ ਇਹਦੇ 'ਚ ਰਹਿੰਦੀਆਂ ਹੈਗੀਆਂ ਔਰ ਉਹਦੇ ਕੋਈ ਸਾਈਡ ਇਫੈਕਟਸ ਨਹੀਂ ਹੁੰਦੇ। ਜੇ ਤੁਹਾਨੂੰ ਲੌਂਗ ਟਰਮ ਵੀ ਲੈਣੀ ਪੈਂਦੀ ਹੈ ਤਾਂ ਵੀ ਤੁਸੀਂ ਬਿਲਕੁਲ ਸੇਫਲੀ ਉਹ ਮੈਡੀਸਨਸ ਲੈ ਸਕਦੇ ਹੋ।
ਅਗਲਾ ਸਵਾਲ ਆਹੀ ਹੋਣਾ ਸੀਗਾ ਕਿ ਐਲੋਪੈਥੀ ਵੱਲ ਲੋਕੀ ਜ਼ਿਆਦਾ ਭੱਜਦੇ ਆ, ਆਯੁਰਵੈਦਾ ਵੱਲ ਆਉਣ, ਜੇ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਕਰਵਾਉਣਾ ਚਾਹਣ ਤਾਂ ਆਯੁਰਵੈਦਾ ਕਿੰਨਾ ਕੁ ਬੈਟਰ ਹੈ ਐਲੋਪੈਥੀ?
ਦੇਖੋ, ਜੇ ਆਪਾਂ ਕੰਪੈਰੀਜ਼ਨ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਤਾਂ ਕੰਪੈਰੀਜ਼ਨ ਹੋਣਾ ਨਹੀਂ ਚਾਹੀਦਾ, ਕਿਉਂਕਿ ਆਯੁਰਵੇਦ ਇਟਸੈਲਫ ਜਿਹੜੀ ਹੈ ਉਹ ਸਾਰਿਆਂ ਤੋਂ ਪੁਰਾਣੀ ਸਾਇੰਸ ਹੈਗੀ, ਅਪਰੋਕਸੀਮੇਟਲੀ ਪੰਜ ਹਜ਼ਾਰ ਸਾਲ ਪੁਰਾਣੀ ਸਾਇੰਸ ਹੈਗੀ। ਵੈਸਟਰਨ ਮੈਡੀਕੇਸ਼ਨ ਫਿਲਹਾਲ ਜੇ ਆਪਾਂ ਗੱਲ ਕਰੀਏ, ਦੋ ਸੌ ਤੋਂ ਤਿੰਨ ਸੌ ਸਾਲ ਪੁਰਾਣੀ ਮੈਡੀਕੇਸ਼ਨ ਹੈਗੀ, ਬਟ ਦੋਨਾਂ ਦੇ ਪੈਰਾਮੀਟਰਸ ਅਲੱਗ-ਅਲੱਗ ਹੈਗੇ। ਜੇ ਤੁਹਾਨੂੰ ਐਮਰਜੈਂਸੀ 'ਚ ਜ਼ਰੂਰਤ ਹੈ ਤਾਂ ਨੋ ਡਾਊਟ ਤੁਹਾਨੂੰ ਵੈਸਟਰਨ ਮੈਡੀਕੇਸ਼ਨ 'ਚ ਹੀ ਜਾਣਾ ਚਾਹੀਦਾ, ਐਮਰਜੈਂਸੀ ਟਰੀਟਮੈਂਟ ਤੁਹਾਨੂੰ ਉੱਥੇ ਹੀ ਕਰਾਉਣਾ ਚਾਹੀਦਾ, ਉਹਦੇ 'ਚ ਤੁਹਾਨੂੰ ਬਹੁਤ ਅੱਛੇ ਰਿਜ਼ਲਟਸ ਮਿਲਣਗੇ। ਲੇਕਿਨ ਤੁਹਾਨੂੰ ਜੇ ਪਤਾ ਹੈ ਕਿ ਮੈਨੂੰ ਇੱਦਾਂ ਦੀ ਕ੍ਰੋਨਿਕ ਬਿਮਾਰੀ ਹੈ ਕਿ ਮੈਨੂੰ ਬਹੁਤ ਲੰਬਾ ਸਮੇਂ ਦਵਾਈ ਖਾਣੀ ਪੈਣੀ ਹੈਗੀ ਔਰ ਜੇ ਮੈਨੂੰ ਸਟੀਰੋਇਡਸ ਜਾਂ ਨਾਨ ਸਟੀਰੋਇਡ ਸਟੀਰੋਇਡਲ ਮੈਡੀਕੇਸ਼ਨਸ ਚੱਲਣਗੀਆਂ ਤਾਂ ਉਹਨਾਂ ਦੇ ਅੱਗੇ ਚੱਲ ਕੇ ਮੈਨੂੰ ਦੁਸ਼ਪਰਿਣਾਮ ਵੀ ਦੇਖਣੇ ਪੈਣੇ ਹੈਗੇ, ਤਾਂ ਡੈਫੀਨੇਟਲੀ ਤੁਹਾਨੂੰ ਇੱਕ ਸੇਫਰ ਸਾਈਡ ਚੂਜ਼ ਕਰਨੀ ਚਾਹੀਦੀ। ਹੁਣ ਆਯੁਰਵੇਦ ਸੇਫ ਕਿਉਂ ਹੈਗਾ? ਸੇਫ ਇਸ ਕਰਕੇ ਹੈਗਾ ਕਿਉਂਕਿ ਮੈਕਸੀਮਮ ਮੈਡੀਕੇਸ਼ਨਸ ਜਿਹੜੀ ਯੂਜ਼ ਕੀਤੀਆਂ ਜਾਂਦੀਆਂ ਨੇ, ਉਹ ਪਲਾਂਟ ਬੇਸਡ ਹੁੰਦੀਆਂ ਨੇ।
ਪਲਾਂਟ ਬੇਸਡ ਮੈਡੀਸਿਨਸ ਦੇ maximum to maximum side effects ਇਹ ਹੁੰਦੇ ਹੈਗੇ ਕਿ ਕਿਸੇ ਪੇਸ਼ੈਂਟ ਨੂੰ ਜੇ ਨਾ ਸੂਟ ਕਰੇ ਤਾਂ ਉਹਨੂੰ ਦੋ ਚਾਰ ਵਾਰੀ ਲੂਜ਼ ਮੋਸ਼ਨਸ ਆ ਜਾਂਦੇ। ਉਹ ਆਯੁਰਵੇਦ ਦਾ ਇੱਕ ਪਾਰਟ ਹੀ ਹੈ, ਕਿਉਂਕਿ ਇਦਾਂ ਦੀ ਕ੍ਰੋਨਿਕ ਬਿਮਾਰੀਆਂ ਵਾਲੇ ਜਿਹੜੇ ਵੀ ਪੇਸ਼ੈਂਟਸ ਆਣਗੇ, ਆਪਾਂ ਪਹਿਲਾਂ ਉਹਨਾਂ ਦੀ ਕਲੀਨਜ਼ਿੰਗ ਹੀ ਕਰਦੇ ਨੇ, ਕਿਉਂਕਿ ਜਦੋਂ ਤੱਕ ਉਹਨਾਂ ਦੀਆਂ ਆਂਤਾਂ ਕਲੀਨਜ਼ ਨਹੀਂ ਹੋ ਕਲੀਨਜ਼ ਨਹੀਂ ਹੋਣਗੀਆਂ, ਉਹਨਾਂ ਨੂੰ ਜੋ ਮਰਜ਼ੀ ਦਵਾਈਆਂ ਦੇਈ ਚਲੋ, ਫਿਰ ਉਹਨਾਂ ਦੀ ਬਿਮਾਰੀ ਨੂੰ ਦਬਾਣੇ ਵਾਲੀ ਗੱਲ ਹੋ ਜਾਂਦੀ ਹੈ। ਜੇ ਉਸ ਬਿਮਾਰੀ ਨੂੰ ਰੂਟ ਕਾਜ਼ ਤੋਂ ਕਲੀਅਰ ਕਰਨਾ ਤਾਂ ਪਹਿਲਾਂ ਤੁਹਾਨੂੰ ਇੱਕ ਵਾਰੀ ਆਪਣਾ ਸਿਸਟਮ ਇੰਟਰਨਲੀ ਜਿਹੜਾ ਹੈਗਾ ਟਰੈਕਸ ਕਲੀਨ ਕਰਨੇ ਹੀ ਪੈਣੇ ਹੈਗੇ। ਤਾਂ ਮੇਰੇ ਹਿਸਾਬ ਨਾਲ ਉਹ ਕੋਈ ਸਾਈਡ ਇਫੈਕਟਸ ਨਹੀਂ ਹੈਗੇ। ਉਹਦੇ ਨਾਲ ਨਾਲ ਕੀ ਹੁੰਦਾ, ਔਰ ਗਠੀਏ ਦੀ ਦਵਾਈ ਚੱਲ ਰਹੀ ਹੈ ਤਾਂ ਇਹਦਾ ਮਤਲਬ ਇਹ ਹੈਗਾ ਕਿ ਇਕੱਲਾ ਗਠੀਆ ਹੀ ਨਹੀਂ ਠੀਕ ਹੋਣਾ ਹੈਗਾ। ਜੇ ਤੁਹਾਨੂੰ ਹੋਰ ਵੀ ਕੋਈ ਸਾਈਡ ਬਾਈ ਸਾਈਡ ਪ੍ਰੋਬਲਮਸ ਹੈਗੀਆਂ, ਜਿਵੇਂ ਕੋਲੈਸਟਰੋਲਸ ਵੱਧ ਰਹੇ ਹੈਗੇ, ਈ ਐਸ ਆਰ ਵੱਧ ਰਿਹਾ, ਯੂਰਿਕ ਐਸਿਡ ਵੱਧ ਰਿਹਾ ਜਾਂ ਇਨਫੈਕਸ਼ਨ ਕਿਸੇ ਤਰ੍ਹਾਂ ਦੀ ਹੋਰ ਵੀ ਹੈ, ਤਾਂ ਉਹ ਸਾਰੀਆਂ ਦੀ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਇੱਕ ਹੀ ਟ੍ਰੀਟਮੈਂਟ ਨਾਲ ਜਿਹੜੀ ਹੈਗੀ ਤੁਹਾਨੂੰ ਰਾਹਤ ਮਿਲ ਜਾਂਦੀ ਹੈ।
ਔਰ ਠੀਕ ਹੋਣ ਤੇ ਕਿੰਨਾ ਕੁ ਸਮਾਂ ਲੱਗਦਾ ਹੈ? ਉਹ ਪੇਸ਼ੈਂਟ ਟੂ ਪੇਸ਼ੈਂਟ ਡਿਪੈਂਡ?
ਜੀ, ਨਾਰਮਲੀ ਕੀ ਹੁੰਦਾ ਹੈਗਾ, ਦੇਖੋ, ਆਰਥਰਾਈਟਸ ਜਿਹਨੂੰ ਵੀ ਡਿਵੈਲਪ ਹੁੰਦਾ ਹੈ, ਉਹਨੂੰ ਓਵਰਨਾਈਟ ਬੜੇ ਘੱਟ ਚਾਂਸਸ ਹੁੰਦੇ ਹੈਗੇ। ਇਹ ਬਿਮਾਰੀ ਹੌਲੇ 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 ਕਰਕੇ ਸ਼ੁਰੂ ਹੁੰਦੀ ਹੈਗੀ ਔਰ ਜ਼ਿਆਦਾਤਰ ਪੇਸ਼ੈਂਟ ਪੇਸ਼ੈਂਟਸ ਇਹਦੇ 'ਚ ਆਪਾਂ ਇਹ ਕਹਿ ਦਈਏ ਕਿ ਅਣਗਹਿਲੀ ਥੋੜੀ ਜਿਹੀ ਕਰ ਜਾਂਦੇ ਹੈਗੇ, ਉਹ ਬਹੁਤ ਪੁਰਾਣੀ ਹੋ ਜਾਂਦੀ ਹੈ ਇਹ ਸਮੱਸਿਆ। ਤੇ ਜੇ ਆਪਾਂ ਇਹ ਗੱਲ ਕਰੀਏ ਕਿ ਕਿੰਨਾ ਟਾਈਮ ਲੱਗਦਾ ਹੈਗਾ, ਦੇਖੋ, ਐਲੋਪੈਥਿਕ ਦੇ ਹਿਸਾਬ ਨਾਲ ਸ਼ਾਇਦ ਤੁਹਾਨੂੰ ਇਹ ਬਿਮਾਰੀ ਲਈ ਪੂਰੀ ਉਮਰ ਦਵਾਈਆਂ ਖਾਣੀਆਂ ਪੈਣ। ਰਿਵਰਸੀਬਲ ਹੁੰਦੀ ਹੈਗੀ, ਕੁਝ ਕੇਸਿਸ 'ਚ ਕਦੇ ਜਿਹੜੀ ਹੈਗੀ ਦਵਾਈਆਂ ਬੰਦ ਵੀ ਹੋ ਜਾਂਦੀਆਂ, ਲੇਕਿਨ ਦਵਾਈਆਂ ਦੇ ਦੁਸ਼ਪਰਿਣਾਮ ਬਹੁਤ ਜ਼ਿਆਦਾ ਹੁੰਦੇ ਹੈਗੇ ਔਰ ਬਹੁਤ ਜ਼ਿਆਦਾ ਹਾਈ ਡੋਜ਼ ਦੀ ਮੈਡੀਕੇਸ਼ਨਸ ਚੱਲਦੀਆਂ ਨੇ। ਆਯੁਰਵੇਦ 'ਚ ਕਿੰਨਾ ਸਮੇਂ ਲੱਗਦਾ ਹੈ, ਇਹ ਹਰ ਪੇਸ਼ੈਂਟ ਆਯੁਰਵੇਦ ਦੇ ਹਿਸਾਬ ਨਾਲ ਅਲੱਗ ਹੁੰਦਾ ਹੈਗਾ। ਬਿਮਾਰੀ ਚਾਹੇ ਇੱਕ ਹੈਗੀ, ਲੇਕਿਨ ਉਹਦੇ ਕਾਰਨ ਅਲੱਗ ਹੈਗੇ, ਉਹ ਕਦੋਂ ਤੋਂ ਸਟਾਰਟ ਹੋਈ ਔਰ ਉਹਦੀ ਜਿਹੜੀ ਆਪਾਂ ਕਹਿ ਦਈਏ ਕਿ ਇੰਟੈਂਸਿਟੀ ਕਿਤਨੀ ਸੀਗੀ, ਉਹਨੇ ਕਿੰਨੇ ਘੱਟ ਸਮੇਂ 'ਚ ਤੁਹਾਡੇ ਕਿਹੜੇ ਕਿਹੜੇ ਜੁਆਇੰਟ ਇਫੈਕਟ ਕਰਤੇ, ਇਹ ਸਾਰੀਆਂ ਚੀਜ਼ਾਂ ਉਹਦੇ ਉੱਪਰ ਡਿਪੈਂਡ ਕਰਦੀਆਂ ਨੇ। ਕਿਸੇ ਮਹੀਨੇ ਕਿਸੇ ਪੇਸ਼ੈਂਟ ਨੂੰ ਆਪਾਂ ਕਹਿ ਦਿੰਦੇ ਆ ਕਿ ਤਿੰਨ ਤੋਂ ਛੇ ਮਹੀਨੇ ਚੱਲਣੀ ਹੈ, ਕਿਸੇ ਨੂੰ ਹੋ ਸਕਦਾ ਛੇ ਸਾਲ ਵੀ ਚੱਲੇ। ਇਹਦੇ 'ਚ ਇਦਾਂ ਦਾ ਐਜ਼ ਸੱਚ ਕੋਈ ਪੈਰਾਮੀਟਰ ਜਾਂ ਕੋਰਸ ਨਹੀਂ ਹੁੰਦਾ, ਇਹ ਹਰ ਪੇਸ਼ੈਂਟ ਨੂੰ ਜੱਜ ਕਰਨਾ ਪੈਂਦਾ।
ਜੀ, ਤੁਹਾਡਾ ਨਾਮ ਬਹੁਤ ਚਰਚਾ ਦੇ ਵਿੱਚ ਹੈ ਡਾਕਟਰ ਸ਼ਾਰਦਾ ਆਯੁਰਵੇਦਾ ਦਾ, ਕਿ ਕਾਫੀ ਮਰੀਜ਼ ਇੱਥੇ ਆਂਦੇ ਔਰ ਠੀਕ ਹੋ ਕੇ ਜਾਂਦੇ ਆ। ਇਹ ਜਿਹੜਾ ਕਿਹੜਾ ਫਾਰਮੂਲਾ ਅਪਣਾਉਂਦੇ ਹੋ ਕਿ ਲੋਕੀ ਠੀਕ ਹੋ ਕੇ ਚਲੇ ਜਾਂਦੇ?
ਦੇਖੋ, ਮੇਰੇ ਹਿਸਾਬ ਨਾਲ ਤਾਂ ਆਯੁਰਵੇਦ 'ਚ ਜਿੱਥੇ ਵੀ ਟ੍ਰੀਟਮੈਂਟ ਲੈਂਦੇ ਨੇ, ਉੱਥੇ ਪੇਸ਼ੈਂਟਸ ਬਹੁਤ ਜ਼ਿਆਦਾ ਠੀਕ ਹੋ ਕੇ ਹੀ ਜਾਂਦੇ ਨੇ। I don't know how much you are aware, ਲੇਕਿਨ ਜ਼ਿਆਦਾਤਰ ਸਾਊਥ 'ਚ ਆਯੁਰਵੇਦ ਦੀ ਬਹੁਤ ਅੱਛੀ ਪ੍ਰੈਕਟਿਸ ਚੱਲਦੀ ਹੈ ਔਰ ਮੈਕਸਿਮਮ ਫੋਰਨ, ਪੂਰੇ ਵਰਲਡ ਤੋਂ ਪੇਸ਼ੈਂਟ ਉੱਥੇ ਆਉਂਦੇ ਨੇ ਔਰ ਮੈਕਸਿਮਮ ਹੈਵੀ ਅਮਾਊਂਟ ਪੇ ਕਰਕੇ ਜਾਂਦੇ ਨੇ, ਅੱਠ ਲੱਖ, ਦਸ ਲੱਖ, ਪੰਦਰਾਂ ਲੱਖ, ਇੰਨੀ ਹੈਵੀ। ਮਤਲਬ ਰਹਿੰਦੇ ਵੀ ਕਿੰਨੇ ਦਿਨ ਹੈਗੇ, ਵੀਹ ਬਾਈ ਦਿਨ ਰਹਿੰਦੇ ਨੇ ਔਰ ਇੰਨੀ ਅਮਾਊਂਟ 'ਚ ਪੇਮੈਂਟਸ ਕਰਕੇ ਜਾਂਦੇ ਨੇ। ਆਯੁਰਵੇਦ 'ਚ ਇੱਕ ਹੀ ਫਾਰਮੂਲਾ ਹੈਗਾ, ਆਪਾਂ ਕੁਛ ਨਹੀਂ ਕਰਦੇ, ਸਾਰੇ ਸਰੀਰ ਦੀ ਸਫਾਈ ਕਰਦੇ ਨੇ, ਉਹਦੇ ਨਾਲ ਜਿੰਨੀ ਵੀ ਬਲੋਕੇਜਿਸ ਹੈਗੀਆਂ ਅੰਦਰ ਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਓਪਨ ਹੋ ਜਾਂਦੀਆਂ ਨੇ ਤੇ ਉਹਦੇ ਕਰਕੇ ਰਿਜ਼ਲਟਸ ਬਹੁਤ ਅੱਛੇ ਆ ਜਾਂਦੇ ਨੇ।
ਖਾਣ ਪਾਨ ਦੇ ਵਿੱਚ ਵੀ ਕੁਝ ਧਿਆਨ ਰੱਖਣ ਦੀ ਲੋੜ ਹੈ?
ਬਿਲਕੁਲ। ਦੇਖੋ, ਸਿੰਪਲ ਜੀ, ਪਹਿਲੇ ਜੇ ਤੁਸੀਂ ਕਿਸੇ ਬਿਮਾਰੀ ਨੂੰ ਸਮਝੋਗੇ ਕਿ ਕੋਈ ਬਿਮਾਰੀ ਤੁਹਾਨੂੰ ਹੋਈ ਕਿਵੇਂ ਹੈਗੀ, ਉਹਦੇ ਲਈ ਤੁਹਾਨੂੰ ਬਿਮਾਰੀ ਨੂੰ ਜਾਣਨਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਆਪਣਾ ਇੱਥੇ ਉਹ ਹਿਸਾਬ ਨਹੀਂ ਹੈਗਾ, ਕੈਲਰੀ ਵਾਲਾ ਆਪਣਾ ਸਿਸਟਮ ਨਹੀਂ ਹੁੰਦਾ ਆਯੁਰਵੇਦ 'ਚ। ਆਯੁਰਵੇਦ ਦਾ ਮਤਲਬ ਹੈਗਾ ਕਿ ਹਰ ਇੱਕ ਚੀਜ਼ ਜਿਹੜੀ ਹੈਗੀ ਉਹਦਾ ਆਪਣਾ ਇੱਕ ਗੁਣ ਤੇ ਧਰਮ ਹੈਗਾ।
ਜਿਵੇਂ ਆਪਾਂ ਦੁੱਧ ਦੀ ਗੱਲ ਕਰ ਲਈਏ, ਘਿਓ ਦੀ ਗੱਲ ਕਰ ਲਈਏ, ਹਰ ਚੀਜ਼ ਦਾ ਆਪਣਾ ਇੱਕ ਨੇਚਰ ਹੈਗਾ ਔਰ ਕਾਫੀ ਫੂਡ ਇਹਨਾਂ ਦੇ ਵੀ ਹੈਗੇ ਜਿਹੜੇ ਕੰਟਰਾਇੰਡੀਕੇਟਰੀ ਹੈਗੇ। ਜੇ ਤੁਸੀਂ ਲੈ ਲੋਗੇ ਤਾਂ ਕੁਝ ਉਹਦੇ 'ਚ ਪੋਇਜ਼ਨਸ ਵੀ ਹੈਗੇ। ਦੋ ਜਾਂ ਤਿੰਨ ਚੀਜ਼ਾਂ ਦੇ ਕੰਬੀਨੇਸ਼ਨ ਕਰ ਲੋਗੇ ਤਾਂ ਹੋ ਸਕਦਾ ਔਨ the spot ਕਈ ਵਾਰੀ ਪੇਸ਼ੈਂਟ ਇਦਾਂ ਦੇ ਮਰ ਵੀ ਜਾਂਦੇ ਹੈਗੇ, ਉਹ ਐਕਸਪਾਇਰ ਹੋ ਜਾਂਦੇ ਨੇ। ਇਦਾਂ ਦੇ ਡੈਡਲੀ ਕੰਬੀਨੇਸ਼ਨਸ ਵੀ ਹੁੰਦੇ ਨੇ। ਇਸੀ ਕਰਕੇ ਆਯੁਰਵੇਦ ਹਮੇਸ਼ਾ ਕਿਸੇ ਵੀ ਚੀਜ਼ ਨੂੰ ਕੈਲਰੀਜ਼ ਦੇ ਅਕੋਰਡਿੰਗਲੀ ਨਹੀਂ ਉਹਨੂੰ ਐਨਾਲਾਈਜ਼ ਕਰਦਾ। ਆਪਣੇ ਲਈ ਡਾਈਟ ਕਿਉਂ ਇੰਪੋਰਟੈਂਟ ਹੈਗੀ, ਉਹਦਾ ਇੱਕ ਰੀਜ਼ਨ ਹੈਗਾ। ਦੇਖੋ, ਆਪਾਂ ਲਿਮਿਟਿਡ ਅਮਾਉਂਟ 'ਚ ਦਵਾਈਆਂ ਦੇਣੀਆਂ ਹੁੰਦੀਆਂ, ਚਾਹੇ ਆਪਾਂ ਆਯੁਰਵੈਦਿਕ, ਹੋਮਿਓਪੈਥਿਕ ਜਾਂ ਕੋਈ ਵੀ ਅਲਟਰਨੇਟਿਵ ਮੈਡੀਸਿਨਸ ਵੀ ਲੈ ਲਈਏ, ਦਵਾਈਆਂ ਦਾ ਅਮਾਉਂਟ ਹਮੇਸ਼ਾ ਥੋੜਾ ਹੀ ਰਹਿੰਦਾ ਹੈਗਾ, ਲੇਕਿਨ ਆਪਾਂ ਖਾਣਾ ਇੰਨਾ ਸਾਰਾ ਖਾਂਦੇ ਹੈਗੇ ਔਰ ਆਪਾਂ ਖਾਣਾ ਉਹ ਖਾਂਦੇ ਹੈਗੇ ਜਿਹੜੀ ਬਿਮਾਰੀ ਨੂੰ ਵਧਾਉਂਦਾ ਹੈਗਾ। ਗਠੀਏ ਦੇ ਵਿੱਚ ਆਪਾਂ ਕਾਫੀ ਕੰਟਰਾਇੰਡੀਕੇਟਰੀ ਫੂਡ ਜਿਹੜਾ ਹੈਗਾ ਅਵੋਇਡ ਕਰਦੇ ਨੇ। ਉਹਦਾ ਕਾਰਨ ਵੀ ਹੈਗਾ ਅਵੋਇਡ ਕਰਨੇ ਦਾ। ਜੇ ਤੁਸੀਂ ਉਹ ਖਾਣਾ ਪੀਣਾ ਬੰਦ ਕਰੋਗੇ ਤਾਂ ਤੁਸੀਂ ਇਸ ਬਿਮਾਰੀ ਤੋਂ ਜਲਦੀ ਠੀਕ ਹੋਣੇ ਦੀ ਤੁਹਾਡੀ ਸੰਭਾਵਨਾ, ਚਾਂਸਸ ਵੱਧ ਜਾਂਦੇ ਨੇ। ਤੁਸੀਂ ਠੀਕ ਹੋ ਜਾਓਗੇ ਪੂਰੀ ਤਰ੍ਹਾਂ ਤੋਂ, ਰਿਵਰਸੀਬਲ ਵੀ ਕੁਝ ਕੇਸਿਸ 'ਚ ਹੀ ਹੋ ਜਾਂਦੀ ਹੈ ਇਹ ਬਿਮਾਰੀ। ਲੇਕਿਨ ਤੁਸੀਂ ਇਹ ਕਹੋ ਕਿ ਮੈਂ ਦਵਾਈ ਤਾਂ ਜਿਹੜੀ ਤੁਸੀਂ ਦੋਗੇ ਮੈਂ ਉਹੀ ਖਾਣਾ, ਲੇਕਿਨ ਮੈਂ ਪਰਹੇਜ਼ ਨਹੀਂ ਕਰਨਾ, ਫਿਰ ਉਹ ਚੀਜ਼ ਪੋਸੀਬਲ ਨਹੀਂ ਹੁੰਦੀ। ਫਿਰ ਉਹਦੇ ਨਾਲ ਮੈਨੇਜਮੈਂਟ ਹੁੰਦੀ ਹੈ ਕਿ ਠੀਕ ਹੈ, ਤੁਸੀਂ ਪਰਹੇਜ਼ ਨਹੀਂ ਕਰ ਸਕਦੇ ਤਾਂ ਤੁਸੀਂ ਦਵਾਈ ਖਾਂਦੇ ਰਹੋ ਸਾਰੀ ਉਮਰ। ਇਹੀ ਹੋ ਸਕਦਾ, ਇਹੀ ਚੀਜ਼ ਹੋ ਰਹੀ ਹੈ। ਅੱਜ ਕਿਸੇ ਨੂੰ ਥਾਇਰਾਇਡ ਹੋ ਜਾਂਦਾ, ਕੀ ਕਰਦੇ ਨੇ ਆਪਾਂ? ਗੋਲੀ ਖਾਂਦੇ ਰਹਿੰਦੇ ਨੇ, ਸਾਰੀ ਉਮਰ ਖਾਂਦੇ ਨੇ। ਕਿਸੇ ਨੂੰ ਬੀਪੀ ਹੋ ਜਾਂਦਾ, ਸਾਰੀ ਉਮਰ ਲਈ ਦਵਾਈ ਚੱਲਦੀ ਹੈ। ਕਿਸੇ ਨੂੰ ਸ਼ੂਗਰ ਹੋ ਜਾਂਦੀ ਹੈ, ਸਾਰੀ ਉਮਰ ਲਈ ਦਵਾਈ ਚੱਲਦੀ ਹੈ। ਕਾਰਨ ਕਿਉਂਕਿ ਪੇਸ਼ੈਂਟ ਰੈਡੀ ਨਹੀਂ ਹੁੰਦਾ ਪਰਹੇਜ਼ ਕਰਨ ਲਈ। ਕਿਉਂਕਿ ਦੇਖੋ, ਇੰਨੀ ਕ੍ਰੋਨਿਕ ਭਿਆਨਕ ਬਿਮਾਰੀ ਹੈਗੀ ਤਾਂ ਤੁਹਾਡਾ ਆਪਣਾ ਵੀ ਇੱਕ ਪਾਰਟ ਹੋਣਾ ਚਾਹੀਦਾ ਕਿ ਤੁਹਾਨੂੰ ਆਪਣੀ ਹੈਲਥ ਲਈ ਜ਼ਰੂਰ ਕੌਨਸ਼ੀਅਸ ਹੋਣਾ ਚਾਹੀਦਾ ਕਿ ਤੁਸੀਂ ਇਹ ਚੀਜ਼ਾਂ ਕਰੋ। ਔਰ ਇਹਦੇ 'ਚ ਬਹੁਤ ਅੱਛਾ, ਕੋਈ ਬਹੁਤ ਸਟ੍ਰਿਕਟ ਡਾਈਟ ਰਜੀਮਸ ਵੀ ਨਹੀਂ ਹੁੰਦੇ ਹੈਗੇ, ਲੇਕਿਨ ਕੁਝ ਫੂਡ ਆਰਟੀਕਲਸ ਇੱਦਾਂ ਦੇ ਹੈਗੇ ਜਿਹੜੇ ਤੁਹਾਡੇ ਸਰੀਰ 'ਚ ਅੰਦਰ ਸੂਜਨ ਪੈਦਾ ਕਰ ਦੇਣਗੇ, ਇਨਫਲੇਮੇਸ਼ਨ ਜਾਂ ਇਨਫੈਕਸ਼ਨ ਵਧਾ ਦੇਣਗੇ ਔਰ ਉਹਦੇ ਨਾਲ ਤੁਹਾਨੂੰ ਓਵਰਨਾਈਟ ਜਾਂ ਦੋ ਘੰਟਿਆਂ 'ਚ ਵੀ ਦਰਦਾਂ ਵੱਧ ਸਕਦੀਆਂ ਤੇ ਤੁਹਾਡੀ ਭਲਾਈ ਲਈ ਹੁੰਦਾ ਹੈਗਾ। ਔਰ ਪਰਹੇਜ਼ ਦਾ ਆਯੁਰਵੇਦ 'ਚ ਬਹੁਤ ਅਹਿਮ ਭੂਮਿਕਾ ਹੈਗੀ।
ਮੈਮ, ਜੇ ਟਾਈਮਲੀ ਡਾਇਗਨੋਸ ਨਾ ਹੋਏ ਜਾਂ ਟਾਈਮਲੀ ਬੰਦਾ ਕੋਈ ਪਛਾਣ ਕੇ ਡਾਕਟਰ ਕੋਲ ਨਾ ਜਾਏ ਤਾਂ ਕਿੰਨਾ ਕੁ ਡੈਡਲੀ ਹੋ ਸਕਦਾ, ਕਿੰਨਾ ਘਾਤਕ ਹੋ ਸਕਦਾ?
ਇੰਨਾ ਕਰੀ ਘਾਤਕ ਹੋ ਸਕਦਾ ਹੈ ਕਿ ਪੇਸ਼ੈਂਟ ਆਪਣੇ ਆਪ ਬੈੱਡ ਤੋਂ ਉਤਰ ਨਹੀਂ ਸਕਦਾ ਨੀਚੇ। ਹੁਣ ਤੁਸੀਂ ਸਮਝ ਲਓ ਕਿ ਕਿੰਨਾ ਕਰੀ ਘਾਤਕ ਹੋ ਸਕਦਾ ਹੈ ਪੇਸ਼ੈਂਟ। ਮਤਲਬ ਜਿਵੇਂ ਆਪਾਂ ਆਪਾਂ ਬਿਲਕੁਲ ਸਿੱਧੇ ਬੰਦੇ ਹੁੰਦੇ ਹੈਗੇ, ਇਦਾਂ ਦੇ ਪੇਸ਼ੈਂਟ ਵੀ ਮੈਂ ਦੇਖੇ ਹਨ ਜਿਹੜੇ ਬਿਲਕੁਲ ਫੁੱਟਬਾਲ ਵਰਗੇ ਗੋਲ ਹੋ ਜਾਂਦੇ ਨੇ, ਮਤਲਬ ਉਹ ਮੁੜ ਨਹੀਂ ਪਾਉਂਦੇ। ਜੇ ਉਹਨਾਂ ਨੇ ਵਾਸ਼ਰੂਮ ਜਾਣਾ, ਉਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਹੈਗੇ। ਹੱਥਾਂ ਦੀਆਂ ਉਂਗਲੀਆਂ, ਪੈਰਾਂ ਦੀਆਂ ਉਂਗਲੀਆਂ ਮੁੜ ਜਾਂਦੀਆਂ ਹੈਗੀਆਂ, ਬਾਹਾਂ 'ਚ ਡਿਫੋਰਮਿਟੀ ਆ ਜਾਂਦੀ ਹੈਗੀ, ਮਤਲਬ ਬਿਲਕੁਲ ਵਿੰਗੀਆਂ ਹੋ ਜਾਂਦੀਆਂ ਹੈਗੀਆਂ, ਬਿਲਕੁਲ ਟੇਢੀਆਂ ਹੋ ਜਾਂਦੀਆਂ, ਜਿਹਨਾਂ ਨੂੰ ਬਾਅਦ 'ਚ ਆਪਰੇਟ ਕਰਕੇ ਵੀ ਸਿੱਧਾ ਕਰਨਾ ਮੁਸ਼ਕਿਲ ਹੋ ਜਾਂਦਾ ਹੈਗਾ। ਇਹ ਬਹੁਤ ਜ਼ਿਆਦਾ ਘਾਤਕ ਬਿਮਾਰੀ ਹੈ। ਇਸ ਕਰਕੇ ਇਸ ਬਿਮਾਰੀ ਲਈ ਸੈਲਫ ਮੈਡੀਕੇਸ਼ਨਸ ਆਪਾਂ ਨਹੀਂ ਸੁਜੈਸਟ ਕਰਦੇ। ਔਰ ਇਹਦੇ 'ਚ ਖਾਣੇ ਪੀਣੇ 'ਚ ਜੇ ਤੁਸੀਂ ਕੁਝ ਚੀਜ਼ਾਂ ਦੀ ਪਰਵਾਹ ਕਰੋਗੇ ਜਾਂ ਆਪਣੇ ਸਿਹਤ ਨੂੰ ਥੋੜਾ ਸਮੇਂ ਦਿਓਗੇ ਤਾਂ ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਉਮੀਦ ਹੈ ਦਰਸ਼ਕਾਂ ਦੇ ਜ਼ਿਹਨ ਦੇ ਵਿੱਚ ਜਿੰਨੇ ਵੀ ਸਵਾਲ ਹੋਣਗੇ, ਸਾਰਾ ਦਾ ਜਵਾਬ ਤੁਸੀਂ ਉਹਨਾਂ ਨੂੰ ਬਹੁਤ ਹੀ ਕਲੀਅਰਲੀ ਦੇ ਦਿੱਤਾ। ਬਹੁਤ ਬਹੁਤ ਸ਼ੁਕਰੀਆ ਡਾਕਟਰ ਜੀ।
Thank you so much, thank you.
ਸੋ ਅੱਜ ਅਸੀਂ ਪਹੁੰਚੇ ਡਾਕਟਰ ਸ਼ਾਰਦਾ ਆਯੁਰਵੈਦਾ, ਤੁਹਾਡੀ ਮੁਲਾਕਾਤ ਕਰਾਈ ਡਾਕਟਰ ਮੁਕੇਸ਼ ਸ਼ਾਰਦਾ ਜੀ ਦੇ ਨਾਲ, ਜਿਨ੍ਹਾਂ ਨੇ ਪੂਰਾ ਪਰਦਾ ਚੱਕਿਆ ਕਿ ਕਿਸ ਤਰ੍ਹਾਂ ਇਹ ਬਿਮਾਰੀ ਹੁੰਦੀ ਹੈ, ਕਿਸ ਤਰ੍ਹਾਂ ਇਸ ਦਾ ਇਲਾਜ ਹੈ ਔਰ ਜੇਕਰ ਤੁਸੀਂ ਇਹਨਾਂ ਸਿੰਪਟਮਸ ਦੇ ਨਾਲ ਹਾਲੇ ਵੀ ਘਰ ਬੈਠੇ ਹੋ ਤਾਂ ਕਿਸ ਤਰ੍ਹਾਂ ਘਾਤਕ ਤੁਹਾਡੀ ਜਾਨ ਨੂੰ ਇਹ ਬਿਮਾਰੀ ਸਾਬਤ ਹੋ ਸਕਦੀ ਹੈ, ਕਿਸ ਤਰ੍ਹਾਂ ਬਚਾਅ ਕਰਨਾ ਚਾਹੀਦਾ ਹੈ, ਲਾਈਫਸਟਾਈਲ ਦੇ ਵਿੱਚ, ਖਾਣ ਪਾਨ ਦੇ ਵਿੱਚ ਕਿਹੜੇ ਬਦਲਾਵ ਕਰਨੇ ਚਾਹੀਦੇ ਨੇ, ਸਾਰਿਆਂ ਤੇ ਡਾਕਟਰ ਸਾਹਿਬ ਨੇ ਲਾਈਟ ਪਾਈ ਔਰ ਦੱਸਿਆ ਕਿ ਕੀ ਕੀ ਤੁਸੀਂ ਖਾਓ, ਕੀ ਕੀ ਨਾ ਖਾਓ। ਔਰ ਜਲਦ ਤੋਂ ਜਲਦ ਜੇਕਰ ਤੁਹਾਨੂੰ ਕੋਈ ਵੀ ਇਸ ਬਿਮਾਰੀ ਦਾ ਕੋਈ ਸਿੰਪਟਮ ਹੈ ਤਾਂ ਆਪਣੇ ਨਜ਼ਦੀਕੀ ਡਾਕਟਰ ਕੋਲ ਜਾਓ ਔਰ ਜੇਕਰ ਤੁਸੀਂ ਠੀਕ ਹੋਣਾ ਚਾਹੁੰਦੇ ਹੋ ਤਾਂ ਡਾਕਟਰ ਸ਼ਾਰਦਾ ਆਯੁਰਵੈਦਾ ਕੋਲ ਤੁਸੀਂ ਪਹੁੰਚ ਸਕਦੇ ਹੋ, ਡਾਕਟਰ ਮੁਕੇਸ਼ ਸ਼ਾਰਦਾ ਜੀ ਤੋਂ ਇਸ ਬਿਮਾਰੀ ਦਾ ਇਲਾਜ ਕਰਵਾ ਸਕਦੇ ਹੋ।